ਹੋ ਗਈ ਥੋੜ੍ਹੀ ਜਿਹੀ। ਮੈਂ ਅੱਜ ਇੱਕ ਬੜਾ ਵੱਡਾ ਉਪਰਾਲਾ ਜਿਹੜਾ ਕਿ ਸਾਡੀ ਪੰਜਾਬ ਸਰਕਾਰ ਚਾਲੂ ਕਰਨ ਜਾ ਰਹੀ ਹੈ, ਉਹ ਅਨਾਉਂਸ ਕਰਨ ਜਾ ਰਹੇ ਹਾਂ ਤੁਹਾਡੇ ਲੁਧਿਆਣੇ ਸ਼ਹਿਰ 'ਚ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੀ ਅਗਵਾਈ ਵਿੱਚ ਇਹ ਉਪਰਾਲਾ ਲਿੱਤਾ ਗਿਆ। ਉਹਨਾਂ ਦੇ ਨਿਰਦੇਸ਼ਾਂ ਦੇ ਹਿਸਾਬ ਨਾਲ ਇਹ ਕੰਮ ਅਸੀਂ ਕਰਨ ਚਾਲੂ ਕਰਨ ਜਾ ਰਹੇ ਹਾਂ। ਜਦੋਂ ਮੈਂ ਇਲੈਕਸ਼ਨਾਂ ਵਿੱਚ ਮੀਟਿੰਗਾਂ ਤੇ ਜਾਂਦਾ ਸੀ, ਜਗ੍ਹਾ ਜਗ੍ਹਾ, ਸਾਰੀਆਂ ਗਲੀਆਂ 'ਚ, ਮੁਹੱਲਿਆਂ 'ਚ, ਸੜਕਾਂ ਤੇ, ਦੋ ਤਿੰਨ ਚੀਜ਼ਾਂ ਕਾਮਨ ਹੁੰਦੀਆਂ ਸੀ ਲੋਕਾਂ ਦੀਆਂ ਕਿ ਜੀ ਇਹ ਕਿੰਨੇ ਸਾਲ ਹੋ ਗਏ ਜੀ, ਚਾਲੀ ਸਾਲ ਹੋ ਗਏ ਸਾਨੂੰ ਕਹਿੰਦੇ, ਪੰਜਾਹ ਸਾਲ ਹੋ ਗਏ ਜੀ, ਇਹ ਕੰਮ ਸਾਡੇ ਠੀਕ ਨਹੀਂ ਹੁੰਦੇ ਪਏ। ਉਹਦੇ ਵਿੱਚੋਂ ਇੱਕ ਮੁੱਦਾ ਜਿਹੜਾ ਸਭ ਨਾਲੋਂ ਵੱਡਾ ਸੀ, ਜਿਹੜੀ ਜਗ੍ਹਾ ਜਗ੍ਹਾ ਤਾਰਾਂ ਲਟਕਦੀਆਂ ਪਈਆਂ, ਤਾਰਾਂ ਦੇ ਜੰਜਾਲ ਬਣੇ ਹੋਏ, ਮੀਟਰਾਂ ਦੇ ਬਕਸਿਆਂ ਦਾ ਬੁਰਾ ਹਾਲ, ਤਾਰਾਂ ਦੇ ਵਿੱਚ ਕੇਬਲ ਟੀਵੀ ਦੀਆਂ ਤਾਰਾਂ, ਸੀਸੀਟੀਵੀ ਦੀਆਂ ਤਾਰਾਂ, ਬੱਚਿਆਂ ਨੂੰ ਬਾਹਰ ਨਹੀਂ ਮਾਂ-ਪਿਓ ਭੇਜਦੇ ਸੀ ਵੀ ਕਿਤੇ ਹੱਥ ਲੱਗ ਗਿਆ, ਕੋਈ ਐਕਸੀਡੈਂਟ ਨਾ ਹੋ ਜੇ। ਪਿੱਛੇ ਐਕਸੀਡੈਂਟ ਹੋਏ ਵੀ ਬੜੇ। ਇੱਕ ਜਦੋਂ ਵੀ ਕੋਈ ਵਹੀਕਲ ਲੰਘਦਾ ਸੀ, ਜਿਹੜੀਆਂ ਕੇਬਲਾਂ ਕ੍ਰਾਸ ਕਰਦੀਆਂ ਸੜਕਾਂ ਤੇ, ਉਹ ਉੱਪਰ ਲੱਗਦੀਆਂ ਸੀ। ਤੁਸੀਂ ਵੀ ਕਈ ਵਾਰੀ ਦੇਖਿਆ ਹੋਣਾ ਵੀ ਉਹ ਲੱਕੜੀ ਦੇ ਡੰਡੇ ਨਾਲ ਉੱਪਰ ਕਰਕੇ ਤਾਂ ਕਈ ਗੱਡੀਆਂ ਕੱਢਦੇ ਸੀ, ਐਸਯੂਵੀ ਕਈ ਤਾਂ ਨਿਕਲਦੇ ਸੀ। ਇਹ ਪੂਰੇ ਮਤਲਬ ਕਿ ਇਕੱਲੇ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਇਹ ਪ੍ਰੋਬਲਮ ਹੈ, ਸਾਰੇ ਸ਼ਹਿਰਾਂ 'ਚ ਇਹ ਪ੍ਰੋਬਲਮ ਹੈ। ਅਸੀਂ ਜਦੋਂ ਮੈਨੂੰ ਪਾਵਰ ਮਹਿਕਮਾ ਦਿੱਤਾ, ਪਹਿਲੀ ਮੀਟਿੰਗ ਵਿੱਚ ਮੈਂ ਅਫਸਰਾਂ ਨੂੰ ਹਦਾਇਤ ਦਿੱਤੀ, ਚੇਅਰਮੈਨ ਸਾਹਿਬ ਸੀ, ਚੀਫ ਇੰਜੀਨੀਅਰ ਸੀ, ਸਾਡੇ ਡਾਇਰੈਕਟਰ ਸਾਹਿਬ ਸੀ, ਮੇਰੇ ਨਾਲ ਇਹ ਡਾਇਰੈਕਟਰ ਇੰਦਰਪਾਲ ਜੀ ਬੈਠੇ ਆ, ਡਿਸਟ੍ਰੀਬਿਊਸ਼ਨ ਦੇਖਦੇ ਆ, ਚੀਫ ਇੰਜੀਨੀਅਰ ਸਾਹਿਬ ਬੈਠੇ ਆ। ਇਹ ਪਹਿਲੀ ਮੀਟਿੰਗ 'ਚ ਵੀ ਸੀਗੇ ਤੇ ਮੈਂ ਉਦੋਂ ਹੀ ਇਹਨਾਂ ਨੂੰ ਕਿਹਾ ਕਿ ਹੋਰ ਕੋਈ ਕੰਮ ਚਲੋ ਅਸੀਂ ਕਰਨਾ ਕਿ ਨਹੀਂ, ਇਹ ਜ਼ਰੂਰ ਕਰਨਾ। ਇਹਦੇ ਬੜੇ ਫਾਇਦੇ ਆ। ਇੱਕ ਤਾਂ ਦੇਖੋ ਸ਼ਹਿਰ ਸਾਫ਼ ਸੁਥਰਾ ਲੱਗਦਾ ਜੇ ਤਾਰਾਂ ਲਟਕਦੀ। ਦੂਜਾ ਇਹਦਾ ਫਾਇਦਾ ਇਹ ਹੁੰਦਾ ਕਿ ਜਿਹੜੇ ਫਾਲਟ ਪੈਂਦੇ ਆ ਬਹੁਤ ਘਟਣਗੇ। ਅੱਧੇ ਕੁ ਫਾਲਟ ਤਾਂ ਇਹਨਾਂ ਕਰਕੇ ਪੈਂਦੇ ਆ, ਇਹ ਜਿਹੜੀਆਂ ਤਾਰਾਂ ਲਟਕਦੀਆਂ ਪਈਆਂ।
ਔਰ ਫਿਰ ਜੇ ਫਾਲਟ ਪੈ ਵੀ ਜਾਵੇ, ਲਾਈਨਮੈਨ ਉੱਥੇ ਪਹੁੰਚਦਾ, ਜੇਈ ਸਾਹਿਬ ਪਹੁੰਚਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੋਂ ਚਾਲੂ ਕਰੀਏ ਤੇ ਕਿੱਥੇ ਖਤਮ ਕਰੀਏ। ਜਦੋਂ ਤਾਰਾਂ ਚੰਗੀ ਤਰ੍ਹਾਂ neat and clean tied up ਹੋਣਗੀਆਂ, ਸਹੀ ਤਰੀਕੇ ਨਾਲ ਬੰਨੀਆਂ ਹੋਣਗੀਆਂ, ਉਹਨਾਂ ਨੂੰ ਵੀ ਪਤਾ ਚੱਲੂਗਾ ਵੀ ਫਾਲਟ ਕਿੱਥੇ ਪਿਆ ਔਰ ਇਹ ਠੀਕ ਕਰੀਏ। ਹੁਣ ਅਸੀਂ ਇਹ ਜਿਹੜਾ ਪਹਿਲਾ ਟੈਂਡਰ ਲਾਉਣ ਜਾ ਰਹੇ ਹਾਂ, ਇਹ ਕਦੋਂ? ਮੰਗਲਵਾਰ ਤੱਕ, ਬੁੱਧਵਾਰ ਤੱਕ ਪਹਿਲਾ ਟੈਂਡਰ ਲੱਗ ਜਾਏਗਾ।
ਹਾਂ, ਬੁੱਧਵਾਰ।
ਇਹ ਲੁਧਿਆਣੇ ਦੇ ਇੱਕ ਸਬ ਡਿਵੀਜ਼ਨ ਤੋਂ ਅਸੀਂ ਚਾਲੂ ਕਰਨ ਲੱਗੇ ਹਾਂ। ਟੋਟਲ ਪੰਜਾਬ ਵਿੱਚ ਸਤਾਸੀ ਸਬ ਸਟੇਸ਼ਨ ਹੈ ਜਿਹੜੇ ਅਸੀਂ ਕਵਰ ਕਰਾਂਗੇ। Sub station, Sub division.
Sub division.
Sorry, sub division. ਜਿਹੜੀ ਲੁਧਿਆਣੇ ਦੀ ਇੱਕ ਸਬ ਡਿਵੀਜ਼ਨ ਅਸੀਂ ਸਭ ਤੋਂ ਪਹਿਲਾਂ ਚਾਲੂ ਕਰਨ ਲੱਗੇ ਹਾਂ। ਪੰਜਾਬ 'ਚ ਸਤਾਸੀ ਸਬ ਡਿਵੀਜ਼ਨਸ ਹੈ ਜਿਹੜੀਆਂ ਅਸੀਂ ਕਵਰ ਕਰਾਂਗੇ। ਉਹਦੇ ਵਿੱਚ ਕੋਈ ਵੀ ਗਲੀ, ਕੋਈ ਵੀ ਮਹੱਲਾ, ਕੋਈ ਵੀ ਸੜਕ, ਸਾਰੀਆਂ ਕਵਰਡ ਹੋਣਗੀਆਂ। ਜਿਹੜੀ ਲੁਧਿਆਣੇ ਦੀ ਸਬ ਡਿਵੀਜ਼ਨ ਅਸੀਂ ਚੁਣੀ ਹੈ, ਉਹਦੇ ਵਿੱਚ ਕੁਝ ਵੈਸਟ ਕਨਸਟੀਚੁਐਂਸੀ ਦੀ ਏਰੀਆ ਤੇ ਕੁਝ ਨਾਰਥ ਕਨਸਟੀਚੁਐਂਸੀ ਦਾ ਏਰੀਆ ਉਹਦੇ ਵਿੱਚ ਆਉਂਦਾ। ਜਿੰਨੇ ਮੀਟਰ ਦੇ ਬਾਕਸ ਹੈਗੇ ਘਰਾਂ ਦੇ ਬਾਹਰ ਲੱਗੇ, ਕੁਝ ਲੱਗੇ, ਕਈ ਮੀਟਰ ਬਾਕਸ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਮੀਟਰ ਵੀ ਲੱਗੇ ਹੋਏ ਆ। ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਸੀਲ ਕਰਾਂਗੇ। ਕਈ ਵਾਰੀ ਵਿੱਚ ਪਾਣੀ ਵੜ ਜਾਂਦਾ, ਉਹਦੇ ਨਾਲ ਸ਼ਾਰਟ ਸਰਕਟ ਹੋ ਜਾਂਦਾ। ਇਹ ਜਿਹੜਾ ਅਸੀਂ ਟੈਂਡਰ ਲਗਾਉਣ ਲੱਗੇ ਆ, ਇਹ ਪਾਰਟ ਆਫ ਐਵਰੀਥਿੰਗ ਹੋਏਗਾ। ਜਿਹੜਾ ਅਸੀਂ ਕੰਟਰੈਕਟ ਦੇਵਾਂਗੇ, ਇੱਕ ਇੱਕ ਚੀਜ਼ ਉਹਦੇ ਵਿੱਚ ਕਵਰਡ ਹੋਏਗੀ। ਲੇਬਰ ਕਾਸਟ ਤੇ ਅਸੀਂ ਟੈਂਡਰ ਲਗਾਵਾਂਗੇ। ਜੋ ਵੀ ਸਮਾਨ ਚਾਹੀਦਾ ਹੋਏਗਾ, ਉਹ ਪੀਐਸਪੀਸੀਐਲ ਆਪਣੇ ਸਟੋਰ 'ਚੋਂ ਉਹਨਾਂ ਨੂੰ ਦੇਗਾ ਰਿਕੁਆਇਰਮੈਂਟ ਦੇ ਹਿਸਾਬ ਨਾਲ। ਹਰ ਸਬ ਡਿਵੀਜ਼ਨ ਦੀ ਜਿਹੜੀ ਰਿਕੁਆਇਰਮੈਂਟ ਆ, ਉਹ ਡਿਫਰੈਂਟ ਹੋਏਗੀ। ਕਿਸੇ ਦਾ ਕਿਸੇ ਕਿਤੇ ਸਮਾਨ ਘੱਟ ਚਾਹੀਦਾ ਹੋਏਗਾ, ਕਿਤੇ ਵੱਧ ਚਾਹੀਦਾ ਹੋਏਗਾ। ਜਦੋਂ ਇਹ ਕੰਮ ਹੋ ਰਿਹਾ ਹੋਏਗਾ, ਜਿੱਥੇ ਜਿੱਥੇ ਟਰਾਂਸਫਾਰਮਰ ਉਹਨਾਂ ਨੂੰ ਲੱਗੇਗਾ ਕਿ ਜੀ ਟਰਾਂਸਫਾਰਮਰ ਵੱਧ ਕਪੈਸਿਟੀ ਦਾ ਚਾਹੀਦਾ ਜਾਂ ਕਿਤੇ ਵੱਧ ਲੱਗਿਆ, ਉਹਨੂੰ ਰਿਪਲੇਸ ਕਰਨਾ ਹੈ ਕਿਸੇ ਘੱਟ ਨਾਲ ਜਾਂ ਘੱਟ ਵਾਲੇ ਨੂੰ ਵੱਧ ਨਾਲ ਕਰਨਾ, ਉਹ ਵੀ ਨਾਲ ਦੀ ਨਾਲ ਪ੍ਰੋਸੈਸ ਜਾਰੀ ਹੋਏਗਾ। ਇਹ ਜਦੋਂ ਸਾਰੇ ਸਤਾਸੀ ਸਬ ਹੈਗੇ, ਸਬ ਡਿਵੀਜ਼ਨ ਹੈਗੇ, ਇਹਨਾਂ ਵਿੱਚ ਜਿਹੜੀਆਂ ਕਾਰਪੋਰੇਸ਼ਨਾਂ ਤੇ ਕੌਂਸਲਾਂ ਕਵਰਡ ਹੈ, ਉਹ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਫਗਵਾੜਾ, ਮੋਹਾਲੀ, ਮੋਗਾ, ਹੁਸ਼ਿਆਰਪੁਰ, ਪਠਾਨਕੋਟ, ਅਬੋਹਰ, ਬਟਾਲਾ ਤੇ ਕਪੂਰਥਲਾ। ਇਹ ਸਾਰੇ ਕੋਈ ਕਾਰਪੋਰੇਸ਼ਨ ਹੈ, ਕੋਈ ਮਿਊਨਿਸਪਲ ਕਾਉਂਸਲ ਹੈ, ਇਹ ਸਾਰੇ ਕਵਰਡ ਹੋਣਗੇ।
ਇਹ ਤੇਰਾਂ ਹਲਕੇ ਜਾਂ ਤੇਰਾਂ ਏਰੀਆਜ਼ ਬਣਦੇ ਆ। ਇਹ ਜਿਹੜਾ ਅਸੀਂ ਪਾਇਲਟ ਪ੍ਰੋਜੈਕਟ ਲੁਧਿਆਣੇ ਤੋਂ ਚਾਲੂ ਕਰ ਰਹੇ ਹਾਂ, ਇਹਦਾ ਟੈਂਡਰ ਜਿੱਦਾਂ ਹੁਣੇ ਡਾਇਰੈਕਟਰ ਸਾਹਿਬ ਨੇ ਕਿਹਾ ਬੁੱਧਵਾਰ ਨਿਕਲ ਜਾਏਗਾ। ਸ਼ਾਰਟ ਟਾਈਮ ਟੈਂਡਰ ਲਗਾ ਰਹੇ ਹਾਂ ਪੰਦਰਾਂ ਦਿਨਾਂ ਦਾ। ਪੰਦਰਾਂ ਦਿਨਾਂ ਵਿੱਚ ਸਾਡੇ ਕੋਲ ਟੈਂਡਰ ਨਿਕਲ ਆਏਗਾ। ਅਸੀਂ ਦੋ ਮਹੀਨੇ ਦਾ ਟਾਈਮ ਅੱਗੇ ਕੰਟਰੈਕਟਰ ਨੂੰ ਦੇਣਾ ਇਹ ਕੰਮ ਖਤਮ ਕਰਨ ਲਈ, ਪਰ ਇੱਕ ਮਹੀਨੇ ਬਾਅਦ ਅਸੀਂ ਇੰਸਪੈਕਸ਼ਨ ਕਰਾਂਗੇ। ਅਸੀਂ ਇਹ ਪੂਰੇ ਸਬ ਡਿਵੀਜ਼ਨ ਦੀ ਫੋਟੋਗ੍ਰਾਫੀ ਲੈ ਲਈ ਹੈ, ਸਟਿਲ ਵੀ ਲੈ ਲਈ ਹੈ, ਵੀਡੀਓ ਵੀ ਲੈ ਲਈ ਹੈ। ਮਹੀਨੇ ਬਾਅਦ ਅਸੀਂ ਦੇਖਾਂਗੇ ਵੀ ਕਿਸ ਤਰ੍ਹਾਂ ਪ੍ਰੋਗਰੈਸ ਚੱਲ ਰਹੀ, ਕੋਈ ਚੀਜ਼ ਟੈਂਡਰ 'ਚ ਰਹਿ ਤਾਂ ਨਹੀਂ ਗਈ, ਕੋਈ ਇਨਕਲੂਡ ਕਰਨ ਵਾਲੀ ਹੈ, ਕੋਈ ਐਕਸਕਲੂਡ ਕਰਨ ਵਾਲੀ ਹੈ। ਉਹ ਸਾਰਾ ਅਸੀਂ ਪ੍ਰੋਸੈਸ ਖਤਮ ਕਰਕੇ ਪੂਰੇ ਪੰਜਾਬ ਦਾ ਅਸੀਂ ਅਗਲਾ ਟੈਂਡਰ ਲਗਾ ਦੇਣਾ। ਔਰ ਇਹ ਅਸੀਂ ਜਿਹੜਾ ਪੂਰਾ ਪ੍ਰੋਸੈਸ ਹੈ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਜੂਨ ਦੋ ਹਜ਼ਾਰ ਛੱਬੀ ਤੱਕ ਸਾਰਾ ਪੰਜਾਬ ਇਹਦੇ ਨਾਲ ਕਵਰ ਹੋ ਜਾਏ। ਤੇ ਵੈਸੇ ਮੋਟਾ-ਮੋਟਾ ਤੁਹਾਡੇ ਪ੍ਰੈਸ ਨੋਟ ਵਿੱਚ ਅਸੀਂ ਸਾਰੀ ਡਿਟੇਲ ਦੇ ਦਾਂਗੇ, ਪਰ ਲੁਧਿਆਣੇ ਦੇ ਜਿਹੜੇ ਏਰੀਏ ਇਹਦੇ ਵਿੱਚ ਕਵਰਡ ਹੈ, ਆਰਤੀ ਚੌਂਕ ਹੈ, ਬਾਬਾ ਬਾਲਕ ਨਾਥ ਰੋਡ ਹੈ, ਬਸੰਤ ਰੋਡ ਹੈ, ਸਰਕਟ ਹਾਊਸ ਜਿੱਥੇ ਆਪਾਂ ਬੈਠੇ ਹਾਂ, college road, C P office, Dandi Swami road, D C office, Diwan hospital road, doctor Hira Singh road, Durga Mata ਮੰਦਿਰ, ਇਹ ਸਾਰੇ ਏਰੀਏ ਜਿਹੜੇ ਹੈਗੇ ਕਵਰਡ ਹੈ। ਔਰ ਨਾਰਥ ਦੇ ਜਿਹੜੇ ਕਵਰਡ ਹੈ ਉਹ ਦਮੋਰੀਆ ਪੁਲ ਹੋ ਗਿਆ, ਕੁੰਦਨਪੁਰੀ, ਸ਼ਾਹੀ ਮਹੱਲਾ, ਗੁਰੂ ਨਾਨਕਪੁਰਾ। ਮਤਲਬ ਕੋਈ ਸਬ ਡਿਵੀਜ਼ਨ ਕੋਈ ਛੋਟੀ ਏਰੀਆ ਨਹੀਂ ਹੋ ਜਾਂਦਾ, ਕਾਫੀ ਵੱਡਾ ਏਰੀਆ ਹੋ ਜਾਂਦਾ। ਇਹ ਅਸੀਂ ਸਾਰਾ, ਵੈਸੇ ਹੋਰ ਡਿਟੇਲ ਵਿੱਚ ਬਹੁਤ ਮਹੱਲੇ ਆ, ਬੜੀਆਂ ਗਲੀਆਂ ਕਵਰਡ ਆ, ਮੈਂ ਸਾਰਿਆਂ ਦੇ ਨਾਮ ਨਹੀਂ ਲੈ ਰਿਹਾ, ਬਟ ਉਹ ਪ੍ਰੈਸ ਨੋਟ ਵਿੱਚ ਇੱਕ ਇੱਕ ਦਾ ਇਹ ਸਾਰਾ ਕਵਰਡ ਹੈ। ਇੱਕ ਮੈਂ ਜਿੱਦਾਂ ਤੁਹਾਨੂੰ ਕਿਹਾ, ਇਹਦੇ ਨਾਲ ਐਕਸੀਡੈਂਟ ਵੀ ਘਟਣਗੇ। ਇੱਕ ਤਾਂ ਐਕਸੀਡੈਂਟ ਹੁੰਦੇ ਆ ਜੀ ਇਲੈਕਟ੍ਰੋਕਿਊਸ਼ਨ ਦੇ ਐਕਸੀਡੈਂਟ, ਇੱਕ ਵੈਸੇ ਵੀ ਕੋਈ ਵਹੀਕਲ ਵਿੱਚ ਵੱਜ ਜਾਂਦਾ। ਇੱਕ ਜਿਹੜੇ ਖੰਭੇ ਸੜਕਾਂ ਦੇ ਵਿੱਚ ਆ ਰਹੇ ਆ, ਉਹ ਵੀ ਇਹਦੇ ਵਿੱਚ ਕਵਰਡ ਹੈ ਕਿ ਉਹ ਉੱਥੋਂ ਹਟਾ ਕੇ ਇੱਕ ਸਾਈਡ ਤੇ ਕੀਤੇ ਜਾਣਗੇ। ਕਈ ਖੰਭੇ ਐਵੇਂ ਹੀ ਲੱਗੇ ਹੋਏ ਆ, ਨਾ ਉਹਦੇ 'ਚ ਤਾਰ ਹੈ, ਨਾ ਉਹਦੇ 'ਚ ਕੋਈ ਕਨੈਕਸ਼ਨ ਹੈ, ਨਾ ਉਹਦਾ ਕੋਈ ਰੀਜ਼ਨ ਹੈ ਵੀ ਉਹ ਖੰਭਾ ਉੱਥੇ ਹੋਵੇ, ਉਹ ਵੀ ਸਾਰੇ ਰਿਮੂਵ ਕੀਤੇ ਜਾਣਗੇ। ਔਰ ਜਿੱਥੇ ਜਿਹੜੀ ਕੇਬਲ ਵਿੱਚ ਜ਼ਿਆਦਾ ਜੁਆਇੰਟ ਹੈ, ਜਿਸ ਤਰ੍ਹਾਂ ਇੱਕ ਕੇਬਲ ਲੱਗੀ ਹੈ, ਉਹਦੇ ਵਿੱਚ ਸੱਤ ਜੁਆਇੰਟ ਹੈ, ਛੇ ਜੁਆਇੰਟ ਹੈ, ਉਹ ਕੇਬਲ ਰਿਪਲੇਸ ਕੀਤੀ ਜਾਏਗੀ ਡਿਪੈਂਡਿੰਗ ਅਪਨ ਕਿ ਉਹਦੀ ਲੋੜ ਹੈਗੀ ਰਿਪਲੇਸ ਕਰਨ ਦੀ। ਉਹਦੀ ਲੈਂਥ ਇੰਨੀ ਕੁ ਰੱਖੀ ਜਾਏਗੀ ਜਿੰਨੀ ਕੁ ਪੀ ਐਸ ਪੀ ਸੀ ਐਲ ਦੇ ਹਿਸਾਬ ਨਾਲ ਟੈਕਨੀਕਲੀ ਠੀਕ ਰਵੇ ਔਰ ਫਾਲਟ ਘੱਟੋ ਘੱਟ ਪੈਣ। ਜਿਹੜੀਆਂ ਵੋਲਟੇਜ ਦੀਆਂ ਫਲਕਚੁਏਸ਼ਨਸ ਆ, ਉਹ ਵੀ ਘਟਣਗੀਆਂ ਇਹਦੇ ਨਾਲ।
ਇਹ ਮੋਟਾ ਮੋਟਾ ਹੈ ਜਿਹੜਾ ਅਸੀਂ ਕਰਨ ਜਾ ਰਹੇ ਹਾਂ। ਜੇ ਇਹਦੇ ਬਾਰੇ ਕੋਈ ਸਵਾਲ ਹੈ ਤਾਂ ਤੁਸੀਂ ਪੁੱਛੋ।
ਸਰ, ਜਿਹੜੀ ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਸੀਸੀਟੀਵੀ ਜਾਂ ਕੇਬਲਸ ਦੀ ਤਾਰਾਂ ਉਹ ਨਾਲ ਮਿਕਸ ਹੋਈਆਂ ਹੋਈਆਂ, how you are going to solve? Underground ਇਹਨਾਂ ਨੂੰ ਕਰਨਾ ਹੈਗਾ ਜਾਂ ਕਿਵੇਂ ਇਹਨੂੰ ਸਰ?
ਨਹੀਂ ਜੀ, ਇਹ ਜਿਹੜੀਆਂ ਕੇਬਲ, ਜਿਹੜਾ ਇਹ ਹੈਗਾ, ਕੇਬਲਾਂ ਅੰਡਰਗਰਾਉਂਡ ਨਹੀਂ ਕਰ ਰਹੇ, ਕਿਉਂਕਿ ਅੰਡਰਗਰਾਉਂਡ ਲੋਕਾਂ ਨੂੰ ਬਹੁਤ ਤਕਲੀਫ ਹੋਏਗੀ, ਪੱਟਣ ਪਟਾਈ ਹੋਏਗੀ। ਇਹ ਰਹਿਣਗੀਆਂ ਓਵਰਹੈਡ।
ਠੀਕ ਹੈ।
ਪਰ ਜਿਹੜੀਆਂ ਕੇਬਲ ਵਾਲੀਆਂ ਤਾਰਾਂ, ਕੇਬਲ ਵਾਲੇ ਕੀ ਕਰਦੇ ਆ, ਜੇ ਕੋਈ ਪੁਰਾਣੀ ਤਾਰ ਨਹੀਂ ਚੱਲ ਰਹੀ, ਪਤਲੀਆਂ ਪਤਲੀਆਂ ਉੱਥੇ ਹੀ ਛੱਡ ਜਾਂਦੇ, ਨਵੀਂ ਪਾ ਦਿੰਦੇ ਕੁਛ ਹੈ। ਜਿਹੜੀਆਂ ਤਾਰਾਂ ਨਹੀਂ ਚੱਲ ਰਹੀਆਂ, ਉਹ ਅਸੀਂ ਕੱਟ ਕੇ ਕੱਢ ਦੇਣੀਆਂ। ਜਿਹੜੀਆਂ ਚੱਲ ਰਹੀਆਂ, ਤਾਂ ਕਿ ਲੋਕਾਂ ਨੂੰ ਇਨਕਨਵੀਨੀਅੰਸ ਨਾ ਹੋਵੇ, ਉਹਨੂੰ ਅਸੀਂ ਪ੍ਰੋਪਰਲੀ ਟੈਗ ਕਰ ਦਾਂਗੇ। ਔਰ ਅਸੀਂ ਕੇਬਲ ਕੰਪਨੀਆਂ ਨੂੰ ਵੀ ਵਾਰਨ ਕਰਨ ਲੱਗੇ ਹਾਂ। ਡੀਸੀ ਸਾਹਿਬ ਨੇ ਕਿਹਾ ਕਿ ਮੈਂ ਜਲਦੀ ਮੀਟਿੰਗ ਬੁਲਾ ਕੇ ਕਹਿ ਦੂੰਗਾ ਕਿ ਤੁਸੀਂ ਆਪਣਾ ਜਿਹੜਾ ਅਸੀਂ ਕੰਟਰੈਕਟਰ ਕਰਨ ਲੱਗੇ ਹਾਂ, ਉਹਦੇ ਨਾਲ ਲੱਗ ਕੇ ਇਹਨਾਂ ਨੂੰ ਪ੍ਰੋਪਰਲੀ ਹੈਂਡਲ ਕਰੋ।
ਇੱਕ ਸਰ, ਜਿਵੇਂ ਅਹ, ਤੁਸੀਂ ਅਹ, ਸਾਰੇ ਕਵਰ ਕਰ।